ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ ਹਰ ਬੰਦਾ ਸ਼ੌਕੀਨ ਹੁੰਦਾ ਸੱਜਣ ਫੱਬਣ ਦਾ। ਨਿਮਰਤ ਕਾਹਲੋਂ ਜੀ ਸਾਡੇ ਅੱਜ ਮਹਿਮਾਨ ਹੋਣਗੇ। ਕੁਝ ਟਾਈਮ ਉਹਨਾਂ ਨਾਲ ਗੱਲਾਂ ਕਰਾਂਗੇ। ਜਦੋਂ ਉਹਨਾਂ ਦਾ ਨਾਂ ਆਉਂਦਾ ਇੰਡਸਟਰੀ ਦੇ ਵਿੱਚ ਤਾਂ ਨਵੇਂ ਚਿਹਰੇ ਆ ਜਿਹੜੇ ਪੁੰਗਰਦੇ ਯੂਨੀਵਰਸਿਟੀਆਂ, ਸਕੂਲਾਂ ਤੇ ਸਿਨੇਮੇ 'ਚ, ਤਾਂ ਉਹਨਾਂ ਨੂੰ ਉਹਨਾਂ ਦੇ ਡਿਜ਼ਾਈਨਸ ਨੂੰ ਜ਼ਰੂਰ ਉਹਨਾਂ ਨੇ ਮਾਣਿਆ, ਚਾਹੇ ਸਕਰੀਨ 'ਤੇ ਦੇਖਿਆ ਹੋਵੇ ਤੇ ਚਾਹੇ ਉਹਨਾਂ ਨੇ ਉਹਨਾਂ ਦੇ ਡਿਜ਼ਾਈਨਸ ਆ ਜਿਹੜੇ ਖੁ ਖੁਦ ਪਾ ਕੇ ਮਾਣੇ ਹੋਣ। ਨਿਮਰਤ ਕਾਹਲੋਂ ਨੇ ਥੋੜ੍ਹੇ ਸਫ਼ਰ 'ਚ ਪੀ ਐਚ ਡੀ ਕਰਨ ਤੋਂ ਬਾਅਦ ਸੱਤ ਕੁ ਸਾਲਾਂ ਦੇ ਸਫ਼ਰ 'ਚ ਆਪਣੇ ਆਪ ਨੂੰ ਇੱਕ ਮੁਕਾਮ 'ਤੇ ਲਿਆਂਦਾ। ਇੰਨੀ ਛੇਤੀ ਕਿਵੇਂ? ਬਹੁਤ ਸਾਰੇ ਲੋਕ ਡਿਜ਼ਾਈਨਰ ਹੈਗੇ ਆ, ਇਹਨਾਂ ਤੋਂ ਕੋਈ ਜਾਣਾਂਗੇ ਨੁਕਤੇ ਕੀ ਹੈ, ਕਿਹੜੀ ਚੀਜ਼ ਤੁਹਾਨੂੰ ਇੱਥੋਂ ਤੱਕ ਲੈ ਕੇ ਆਈ, ਕਿਹੜੀ ਉਹ ਐਨਰਜੀ ਹੈ ਜਾਂ ਕਿਸ ਤਰ੍ਹਾਂ ਕੰਮ ਕਰਨ ਦਾ ਤਰੀਕਾ ਹੈ ਕਿ ਤੁਸੀਂ ਨਿਵੇਕਲਾ ਤੇ ਵੱਖਰਾ ਕੰਮ ਕਰਨ 'ਚ ਕਾਮਯਾਬ ਰਹੇ ਹੋ। ਇਸ ਸਫ਼ਰ ਤੇ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਕਰਨੇ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਬਿਲਕੁਲ ਠੀਕ ਠਾਕ।
ਨਿਮਰਤ ਕਾਹਲੋਂ ਨੂੰ ਕਦੋਂ ਪਤਾ ਲੱਗ ਗਿਆ ਸੀ ਵੀ ਉਹ ਡਿਜ਼ਾਈਨਰ ਬਣ ਸਕਦੀ ਹੈ?
ਮੈਂ ਤੁਹਾਨੂੰ ਸਹੀ ਦੱਸਾਂ ਤੇ ਮੇਰੇ ਸਰਕਮਸਟੈਂਸਸ ਸੀਗੇ ਇਸ ਤਰ੍ਹਾਂ ਦੇ, ਮੈਂ ਕਦੀ ਸੋਚਿਆ ਵੀ ਨਹੀਂ ਸੀਗਾ, ਪਰ ਜਦੋਂ ਰਿਸਪਾਂਸ ਮੈਨੂੰ ਕੰਮ ਦਾ ਮਿਲਿਆ ਤੇ ਇੱਕ ਹੁੰਦਾ ਕਿ ਤੁਹਾਡੇ ਪਰਿਵਾਰ ਤੁਹਾਨੂੰ ਸਪੋਰਟ ਕਰ ਰਿਹਾ, ਉਸ ਤੋਂ ਅੱਗੇ ਜਦੋਂ ਤੁਹਾਨੂੰ ਤੁਹਾਡੇ ਮਤਲਬ ਜੋ ਤੁਹਾਨੂੰ ਜਾਣਦੇ ਨਹੀਂ ਆ ਪਰ ਤੁਹਾਨੂੰ ਤੁਹਾਡੇ ਕੰਮ ਦੇ ਕਰਕੇ ਤੁਹਾਨੂੰ ਇੰਨਾ ਪਿਆਰ ਕਰਦੇ ਆ, ਜਦੋਂ ਉਹਨਾਂ ਦਾ ਤੁਹਾਨੂੰ ਹੁੰਗਾਰਾ ਆਉਂਦਾ ਨਾ, ਫਿਰ ਸਮਝ ਆਉਂਦੀ ਕਿ ਕੁਛ।
ਤੁਹਾਨੂੰ ਖੁਦ ਵੀ ਸੱਜਣ ਫੱਬਣ ਦਾ ਸ਼ੌਕ ਸੀ ਪਹਿਲਾਂ?
ਬਿਲਕੁਲ ਬਿਲਕੁਲ।
ਅੱਛਾ, ਜਦੋਂ ਤੁਸੀਂ ਪੀ ਐਚ ਡੀ ਤੱਕ ਗਏ ਹੋ, ਥੋੜ੍ਹਾ ਜਿਹਾ ਦੱਸੋ ਕਿਹੜੇ ਫੀਲਡ 'ਚ ਕੀਤੀ ਹੈ?
ਮੈਂ ਇੰਡੀਅਨ ਕਾਸਟਿਊਮਸ ਤੋਂ ਕਿਸ ਤਰ੍ਹਾਂ ਪੁਰਾਣੇ ਟਾਈਮਾਂ 'ਚੋਂ, ਪ੍ਰੀ ਹਿਸਟੋਰਿਕ ਟਾਈਮਸ ਤੋਂ ਅੱਜ ਤੱਕ ਕਿਸ ਤਰ੍ਹਾਂ ਉਹਨਾਂ 'ਚ ਬਦਲਾਅ ਆਏ ਨੇ, ਉਹਦੇ ਉੱਪਰ ਪੀ ਐਚ ਡੀ ਕੀਤੀ, ਉਹਨੂੰ ਸਟੱਡੀ ਕੀਤਾ।
ਬੰਦਾ ਚਾਹੁੰਦਾ ਹੁੰਦਾ ਕਿ ਇੱਕ ਨੌਕਰੀ ਮਿਲ ਜੇ, ਇੰਨਾ ਪੜ੍ਹੇ ਹੋ, ਕਾਰੋਬਾਰ ਜਾਂ ਡਿਜ਼ਾਈਨਿੰਗ ਇੱਕ ਵੱਡਾ ਫੀਲਡ ਹੈ ਤੇ ਆਪਣੇ ਆਪ ਨੂੰ ਉੱਥੇ ਬਣਾਉਣਾ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਹੈ। ਇਹ ਕਿਵੇਂ ਚੁਣਿਆ, ਕਿੱਧਰ ਜਾਣਾ?
ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਜਦੋਂ ਮੈਂ ਪੜ੍ਹ ਰਹੀ ਸੀ ਮੇਰਾ ਮਕਸਦ ਇਹੀ ਸੀਗਾ ਕਿ ਮੈਂ ਬਸ ਇੱਕ ਟੀਚਰ, ਇੱਕ ਪ੍ਰੋਫੈਸਰ ਲੱਗਾਂਗੀ ਔਰ ਇੱਕ ਲਾਈਫ ਸੈੱਟ ਹੋ ਜਾਏਗੀ, ਹੈ ਨਾ। ਪਰ ਜਦੋਂ ਬਿਜ਼ਨਸ ਦੇ ਵਿੱਚ ਆਉਣਾ, ਜਦੋਂ ਮੈਂ ਸਮਝਿਆ ਕਿ ਇਹਦੇ ਵਿੱਚ ਕੀ ਕੀ ਇਨਵੋਲਵਡ ਹੈ, ਤੇ ਮੈਨੂੰ ਸਮਝ ਆਇਆ ਕਿ ਬਹੁਤ ਵੱਡਾ ਮਤਲਬ ਸਾਗਰ ਹੈ ਜਿਹਦੇ ਵਿੱਚ ਤੁਸੀਂ ਮਤਲਬ ਜਸਟ ਐਂਟਰ ਕੀਤੇ ਹੋ ਤੇ ਤੁਸੀਂ ਬਹੁਤ ਕੁਝ ਐਕਸਪਲੋਰ ਕਰਨਾ ਹੈ।
ਸੱਤ ਸਾਲਾਂ ਦਾ ਸਫ਼ਰ ਬਹੁਤ ਲੰਬਾ ਨਹੀਂ, ਦਹਾਕੇ ਲੱਗ ਜਾਂਦੇ ਹੈ ਇੱਕ ਮਾਰਕਾ ਬਣਾਉਣ ਨੂੰ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਡਿਜ਼ਾਈਨਸ ਇੰਨੀ ਛੇਤੀ ਕਿਉਂ ਸਫਲ ਹੋਏ?
ਪਾਰਟਿਕੂਲਰ ਰੀਜ਼ਨ ਤੇ ਨਹੀਂ ਹੈ, ਪਰ ਮੈਂ ਕਹਿੰਦੀ ਹਾਂ ਕਿ ਕਈ ਵਾਰ ਤੁਹਾਡੇ ਤੇ ਪਰਮਾਤਮਾ ਦੀ ਮਿਹਰ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਤੁਸੀਂ ਜੋ ਕੰਮ ਕਰਦੇ ਹੋ ਉਹਨੂੰ ਬਹੁਤ ਰਿਸਪੌਂਸ ਮਿਲਦਾ ਹੈ। ਸੋ ਮੈਂ ਤੇ ਇਹ ਕਹੂੰਗੀ ਕਿ ਮੈਂ God has been very kind ਕਿ ਮੈਂ ਜੋ ਵੀ ਕੀਤਾ ਮੈਨੂੰ ਇੰਨਾ ਪਿਆਰ ਮਿਲਿਆ।
ਕਿਤਾਬੀ ਪੜ੍ਹਾਈ ਤੋਂ ਪ੍ਰੈਕਟੀਕਲ ਜਿਹੜਾ ਕੰਮ ਹੈ ਉਹਦੇ 'ਚ ਜਦੋਂ ਬੰਦਾ ਕਨਵਰਟ ਹੁੰਦਾ, ਵਿਚਾਲੇ ਇੱਕ ਗੈਪ ਹੁੰਦਾ, ਉਹਨੂੰ ਕਦੋਂ ਕੁ ਭਰਿਆ?
ਜਦੋਂ ਮੈਂ ਪੜ੍ਹਦੀ ਸੀ ਨਾ, ਮੈਂ ਕਦੇ ਵੀ ਇੱਦਾਂ ਕਿਤਾਬਾਂ ਵਿੱਚ ਨਹੀਂ ਖੁੱਭ ਕੇ ਨਹੀਂ ਪੜ੍ਹਦੀ ਸੀ। ਪੜ੍ਹਦੀ ਸੀ ਜ਼ਰੂਰ, ਪਰ ਮੈਨੂੰ ਇਹ ਹੁੰਦਾ ਸੀ ਕਿ ਮੈਂ ਨਾਲ ਨਾਲ ਟਰੈਵਲ ਕਰਾਂ, ਮੈਂ ਉਹ ਚੀਜ਼ਾਂ ਨੂੰ ਲਾਈਵ ਦੇਖਾਂ। ਜਿਸ ਤਰ੍ਹਾਂ ਮੈਂ ਮਤਲਬ ਮਾਈਸੂਰ ਤੱਕ ਗਈ ਹਾਂ ਕਿ ਉੱਥੋਂ ਦੇ ਚਰਚਿਸ ਤੱਕ, ਹਾਲਾਂਕਿ ਮੇਰਾ ਸਬਜੈਕਟ ਚਰਚ ਆਰਕੀਟੈਕਚਰ ਯੂਰੋਪੀਅਨ ਨਹੀਂ ਸੀਗਾ, ਪਰ ਮੈਂ ਉਹ ਵੀ ਦੇਖੇ ਕਿਉਂਕਿ ਮੈਨੂੰ ਸਮਝ ਆਈ ਕਿ ਕਿਸ ਤਰ੍ਹਾਂ ਮੂਰਤੀ ਕਲਾ ਜਾਂ ਜਿਹੜੀ ਸਾਡੀ ਮਿਨੀਏਚਰ ਪੇਂਟਿੰਗਸ ਹੈਗੀਆਂ, ਉਹਨਾਂ ਨੂੰ ਵੀ ਪੜ੍ਹਿਆ, ਜੋ ਪੈਰਲਲ ਫੀਲਡਸ ਹੈਗੇ ਆ, ਡਾਈਵਰਸ, ਬਹੁਤ ਡਾਈਵਰਸਿਟੀ ਹੈ ਹਿਸਟਰੀ ਦੇ ਵਿੱਚ, ਆਰਟ ਦੇ ਵਿੱਚ, ਹੈ ਨਾ, ਉਹ ਸਾਰੀਆਂ ਚੀਜ਼ਾਂ ਨੂੰ ਪੜ੍ਹਿਆ, ਰਿਲੇਟ ਕਰਕੇ ਦੇਖਿਆ। ਸੋ ਉੱਥੇ ਉਹ ਗੈਪ ਫਿਲ ਹੁੰਦਾ ਜਿਹੜਾ ਥਿਓਰੈਟੀਕਲ ਤੇ ਪ੍ਰੈਕਟੀਕਲ ਦਾ।
ਪੁਰਾਣੇ ਡਿਜ਼ਾਈਨਸ ਨੇ ਜਿਹੜੇ, ਉਹ ਬਹੁਤ ਲੰਬਾ ਸਫ਼ਰ ਕਰਦੇ ਆ ਤੇ ਉਹਨਾਂ ਦੀ ਖੂਬਸੂਰਤੀ, ਉਹਨਾਂ ਦੀ ਜਿਹੜੀ ਸਾਦਗੀ ਹੈ, ਉਹ ਆਕਰਸ਼ਿਤ ਕਰਦੀ ਹੈ ਸਾਨੂੰ, ਉਹ ਬਹੁਤ ਲੰਬਾ ਟਾਈਮ ਰਹਿੰਦੇ। ਤੁਸੀਂ ਜਦੋਂ ਕੱਪੜੇ ਨੂੰ ਡਿਜ਼ਾਈਨ ਕਰਦੇ ਹੋ, ਕੀ ਦੇਖਦੇ ਹੋ ਉਹਦੇ ਵਿੱਚ?
ਬਹੁਤ ਸਾਰੀਆਂ ਚੀਜ਼ਾਂ ਨਾ ਦਿਮਾਗ 'ਚ ਘੁੰਮਦੀਆਂ ਨੇ। ਮੈਂ ਜਿੱਥੇ ਵੀ ਜਾਂਦੀ ਹਾਂ ਨਾ, ਕੁਛ ਨਾ ਕੁਛ ਇਕੱਠਾ ਕਰਦੀ ਹਾਂ ਆਪਣੇ ਦਿਮਾਗ 'ਚ, ਫਿਰ ਉਹ ਤੁਹਾਡੇ ਜ਼ਿਹਨ 'ਚ ਨਾ ਜਦੋਂ ਤੁਸੀਂ ਕੁਛ ਸਕੈਚ ਕਰਨ ਲੱਗਦੇ ਹੋ, ਉਹ ਨਿਕਲ ਕੇ ਆਉਂਦੀਆਂ ਨੇ। ਮੈਨੂੰ ਹਮੇਸ਼ਾ ਅਲੱਗ-ਅਲੱਗ ਟਾਈਮ 'ਤੇ ਕੁਛ ਨਾ ਕੁਛ ਸਟ੍ਰਾਈਕ ਕਰਦਾ, ਮਤਲਬ ਇਸ ਤਰ੍ਹਾਂ ਦਾ ਕੋਈ ਫਿਕਸ ਟਾਈਮ ਨਹੀਂ ਕਿ ਮੈਂ ਸ਼ਾਮ ਨੂੰ ਬੈਠਣਾ, ਜਿਸ ਤਰ੍ਹਾਂ ਇੱਕ ਪੋਇਟ ਲਿਖਦਾ, ਸੋ ਉਹ ਕਦੀ ਵੀ ਸਟ੍ਰਾਈਕ ਕਰ ਸਕਦਾ।
ਅੱਛਾ, ਹੁਣ ਮੈਂ ਇਸੇ ਗੱਲ ਤੇ ਆ ਜਾ।
ਜੀ।
ਪੋਇਟਰੀ ਕਦੇ ਵੀ ਰਾਤ ਨੂੰ ਆ ਗਈ, ਉਹਦੇ ਬੈੱਡ ਦੇ ਸਿਰਹਾਣੇ ਕਾਗਜ਼ ਪੈਨ ਪਿਆ ਹੁੰਦਾ, ਡਿਜ਼ਾਈਨਰਸ ਦੇ ਨਾਲ ਵੀ ਐਂ ਹੁੰਦਾ?
ਜੀ। ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੁੰਦਾ ਕਿ ਜੀ ਜੀ, ਅੱਖਾਂ ਦੇ ਸਾਹਮਣੇ ਨਾ ਉਹ ਚੀਜ਼ਾਂ ਘੁੰਮਦੀਆਂ ਨੇ, ਮੋਟਿਵਸ ਘੁੰਮਦੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇਕੱਠੇ ਕਰਨਾ, ਹੁਣ ਆਹ ਕਲਰ ਲੈ ਲਿਆ, ਹੁਣ ਅਗਲੀ ਵਾਰ ਇਹਨੂੰ ਇਹਦੇ ਨਾਲ ਕੰਬਾਈਨ ਕਰਨਾ, ਉਹ ਸਾਰੀ ਚੀਜ਼।
ਉਤਰਦਾ ਡਿਜ਼ਾਈਨ। ਕੱਪੜੇ 'ਚ ਬਹੁਤ ਵੈਰਾਈਟੀ ਹੈ, ਡਿਜ਼ਾਈਨ ਦੇ ਵਿੱਚ ਬੜਾ ਵਿਸ਼ਾਲ ਹੈ ਦਾਇਰਾ।
ਜੀ।
ਜਦੋਂ ਤੁਸੀਂ ਮਾਰਕੀਟ 'ਚ ਕੋਈ ਚੀਜ਼ ਉਤਾਰਦੇ ਹੋ, ਉਹਦੀਆਂ ਹਾਲਾਤ ਕਿਵੇਂ ਬੁਣਦੇ ਹੋ ਕਿ ਆਹ ਉਤਾਰਨਾ ਹੈ? ਜਿਵੇਂ ਕੋਈ ਗੀਤਕਾਰ ਗੀਤ ਗਾਉਂਦਾ ਹੈ ਜਾਂ ਸੰਗੀਤਕਾਰ ਸੰਗੀਤ ਬਣਾਉਂਦਾ ਹੈ, ਉਹਨੂੰ ਉਹ ਬਣਾਉਂਦਾ ਤਾਂ ਬਹੁਤ ਚੰਗੇ ਲਈ ਹੈ, ਕਈ ਵਾਰੀ ਡਿਜ਼ਾਈਨ ਉਤਰਦੇ ਆ, ਨਹੀਂ ਕਾਮਯਾਬ ਹੁੰਦੇ।
ਜੀ। ਜੀ। ਜੀ।
ਡਿਜ਼ਾਈਨ ਦੀ ਕਿਹੜੀ ਨਬਜ਼ ਫੜਦੇ ਹੋ ਤੁਸੀਂ?
ਮੇਰਾ ਨਾ ਇਹ ਪੈਸ਼ਨ ਆ, ਮੈਂ ਕਦੀ ਇਹਨੂੰ ਬਿਜ਼ਨਸ ਪੁਆਇੰਟ ਆਫ View ਤੋਂ ਨਹੀਂ ਦੇਖਿਆ ਕਿ ਹੁਣ ਇੰਨਾ ਗੈਪ ਹੋ ਗਿਆ, ਹੁਣ ਇੱਕ ਕਲੈਕਸ਼ਨ ਆਉਣੀ ਚਾਹੀਦੀ ਹੈ। ਹਾਂ, ਮੈਨੂੰ ਇਸ ਤਰ੍ਹਾਂ ਦੇ ਜ਼ਰੂਰ ਮੈਸੇਜਸ ਆਉਂਦੇ ਕਿ ਅਸੀਂ ਵੇਟ ਕਰ ਰਹੇ ਹਾਂ, ਤੁਸੀਂ ਹੁਣ ਕੁਛ ਲਾਂਚ ਕਰੋ, ਕਿਉਂਕਿ ਜਦੋਂ ਵੀ ਤੁਹਾਡਾ ਕੁਛ ਆਉਂਦਾ ਉਹਦਾ ਇੱਕ ਨਵਾਂ ਜਿਹਾ ਹੀ ਮਜ਼ਾ ਆਉਂਦਾ ਕਿ ਕੁਛ ਲਾਂਚ ਹੋਇਆ। ਪਰ ਮੈਨੂੰ ਆਪਣੇ ਦਿਲੋਂ ਹੀ ਜਦੋਂ ਫੀਲਿੰਗ ਆਉਂਦੀ ਨਾ ਕਿ ਹੁਣ ਕੁਛ ਲਾਂਚ ਕਰਨਾ ਚਾਹੀਦਾ, ਹੁਣ ਮੇਰੇ ਆਹ ਡਿਜ਼ਾਈਨ ਨੂੰ ਮੈਂ ਅੱਗੇ ਪੇਸ਼ ਕਰਨਾ, ਸੋ ਉਹ ਟਾਈਮਿੰਗ ਹੁੰਦੀ ਹੈ।
ਕੰਮ ਕਰਨ ਦੇ ਮਸਲੇ 'ਚ ਜਿੱਥੇ ਤੁਸੀਂ ਆਪਦੇ ਆਪ 'ਤੇ ਮਾਣ ਕਰਦੇ ਹੋ ਕਿ ਮੈਂ ਆਹ ਇਹਨਾਂ ਲੋਕਾਂ ਨਾਲ ਜਾਂ ਇੱਥੋਂ ਤੱਕ ਆਪਦੇ ਡਿਜ਼ਾਈਨ ਦੇ ਗਏ, ਜਿਹੜੀ ਚੀਜ਼ 'ਤੇ ਤੁਹਾਨੂੰ ਮਾਣ ਹੈ?
ਸਭ ਤੋਂ ਜ਼ਿਆਦਾ ਮੈਨੂੰ ਪ੍ਰਾਊਡ ਫੀਲ ਹੁੰਦਾ ਕਿ ਮੈਂ ਆਪਣੇ, ਕਿਉਂਕਿ ਕੋਸਟਿਊਮਸ, ਪੰਜਾਬੀ ਪਹਿਰਾਵਾ ਸ਼ੁਰੂ ਤੋਂ ਹੀ ਪਾਇਆ ਜਾ ਰਿਹਾ, ਮਤਲਬ ਅੱਜ ਤੋਂ ਨਹੀਂ, ਹਜ਼ਾਰਾਂ ਸਾਲ ਪਹਿਲਾਂ ਤੋਂ ਹੀ ਸਾਡੇ ਗ੍ਰੈਂਡ ਪੇਰੈਂਟਸ ਨੇ ਹੰਢਾਇਆ, ਅਲੱਗ-ਅਲੱਗ ਸਿਵਲਾਈਜੇਸ਼ਨ ਦੇ ਅਲੱਗ-ਅਲੱਗ ਪਹਿਰਾਵੇ ਨੇ, ਪਰ ਕਿਸ ਤਰ੍ਹਾਂ ਉਹਨੂੰ ਗਲੈਮਰਾਈਜ਼ ਕੀਤਾ ਹੈ ਟ੍ਰੈਡੀਸ਼ਨਲ ਵੇਅਰ ਨੂੰ, ਕਿ ਅੱਜ ਲੜਕੀਆਂ ਵਿੱਚ ਬਹੁਤ ਕਰੇਜ਼ ਹੈ ਕਿ ਅਸੀਂ ਸਲਵਾਰ ਸੂਟ ਪਾਉਣਾ, ਅਸੀਂ ਟ੍ਰੈਡੀਸ਼ਨਲ ਪਾਉਣਾ, ਅਸੀਂ ਗਾਊਨਸ ਵੱਲ ਨਹੀਂ ਦੇਖਣਾ ਜੋ ਅਸੀਂ ਕੋਈ ਫੰਕਸ਼ਨ ਅਟੈਂਡ ਕਰਨਾ। ਸੋ ਇਹ ਚੀਜ਼ ਜਿਹੜੀ ਹੈ ਨਾ, ਇਹਦੇ ਇਹਦੇ 'ਤੇ ਮੈਨੂੰ ਮਾਣ ਮਹਿਸੂਸ ਹੁੰਦਾ।
ਸੱਤ ਸਾਲਾਂ ਦੇ ਸਫ਼ਰ 'ਚ ਕਿਹੜੀਆਂ ਚੀਜ਼ਾਂ ਤੁਸੀਂ ਆਪਦੇ 'ਚ ਜੋੜੀਆਂ, ਆਪਦੇ ਕਰੈਕਟਰ 'ਚ, ਆਪਦੀ ਆਤਮਾ 'ਚ ਜਾਂ ਆਪਦੇ ਕੰਮ ਦੇ ਤਰੀਕੇ 'ਚ, ਤੇ ਕਿਹੜੀਆਂ ਚੀਜ਼ਾਂ ਛੱਡਣੀਆਂ ਪਈਆਂ?
ਜੀ। ਮੇਰੀ ਸਭ ਤੋਂ ਵੱਡੀ ਬਲੈਸਿੰਗ ਹੈ ਕਿ ਇਸ ਕੰਮ ਦੇ ਥਰੂ ਮੈਨੂੰ ਇੰਨੇ ਕੁ ਸੋਹਣੇ ਰਿਸ਼ਤੇ ਬਣੇ ਨੇ, ਇੰਨੇ ਵਧੀਆ ਲੋਕ ਮਿਲੇ ਨੇ ਜਿਨ੍ਹਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਸਿਰਫ ਆਪਣੀ ਇਸ ਫਰੈਟਰਨਿਟੀ ਤੋਂ ਨਹੀਂ, ਹੋਰ ਵੀ ਜਿੱਦਾਂ ਬਹੁਤ ਸਾਰੇ ਲਿੰਕਸ ਬਣੇ ਨੇ, ਤੇ ਉਹ ਇੱਕ ਪਰਸਨ ਨੂੰ ਬਹੁਤ ਜ਼ਿਆਦਾ ਖੂਬਸੂਰਤੀ ਦਿੰਦੇ ਆ ਉਹਦੇ ਕਰੈਕਟਰ ਨੂੰ ਕਿ ਤੁਸੀਂ ਬਹੁਤ ਕੁਝ ਸਿੱਖਦੇ ਹੋ, ਨਿਤ ਦਿਨ ਸਿੱਖਦੇ ਹੋ। ਜੀ।
ਬਹੁਤ ਸਾਰੇ ਬੱਚੇ ਇਸ ਲਾਈਨ 'ਚ ਸਟਰਗਲ ਕਰ ਰਹੇ ਹੋਣਗੇ, ਕਿਤੇ ਛੁਪੇ ਰਹਿ ਜਾਂਦੇ ਆ। ਜਿਹੜਾ ਤੁਹਾਡਾ ਕੰਮ ਛਪ ਜਾਂਦਾ ਹੈ, ਵਾਇਰਲ ਹੁੰਦਾ ਹੈ, ਨਿਮਰਤ ਕੀ ਸਮਝਦੀ ਹੈ ਵੀ ਉਹ 'ਚ ਕੀ ਜਾਦੂਗਰੀ ਹੈ?
ਮਿਹਨਤ ਜ਼ਰੂਰ ਹੈ, ਪਰ ਕੋਈ ਐਸਾ ਟੈਲੈਂਟ ਨਹੀਂ ਹੈ ਖਾਸ, ਕਿਉਂਕਿ ਬਹੁਤ ਸਾਰੀਆਂ ਅੱਜ ਦੀਆਂ ਕੁੜੀਆਂ ਬਹੁਤ ਸੋਹਣਾ ਕੰਮ ਕਰ ਰਹੀਆਂ, ਜੋ ਮੈਂ ਖੁਦ ਵੀ ਮੰਨਦੀ ਹਾਂ, ਮੈਂ ਕੰਪਲੀਮੈਂਟ ਵੀ ਕਰਦੀ ਹਾਂ। ਮੈਨੂੰ ਲੱਗਦਾ ਕਿ ਕਿਸੇ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ, ਪਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕੋਈ ਮਿਹਰ ਹੀ ਹੁੰਦੀ ਹੈ ਪਰਮਾਤਮਾ ਦੀ ਵੀ ਕਿਸੇ ਨਾ ਕਿਸੇ ਤੇ, ਉਹ ਸਪੈਸ਼ਲ ਜਿੱਦਾਂ ਮੈਨੀਫੈਸਟ ਕਰੋ ਕੁਛ ਤੇ ਉਹ ਪੂਰਾ ਹੁੰਦਾ, ਤੁਹਾਡਾ ਪੂਰੀ ਕਾਇਨਾਤ ਤੁਹਾਡੇ ਨਾਲ ਜੁੜ ਜਾਂਦੀ ਹੈ। ਸੋ ਉਹ ਗੱਲ ਹੁੰਦੀ ਹੈ ਮੇਰੇ ਨਾਲ। ਮੈਂ ਤੇ ਹਮੇਸ਼ਾ ਐਵਰੀ ਡੇ ਮੈਂ thanks ਕਰਦੀ ਹਾਂ ਗੋਡ ਦਾ। ਜੀ।
ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਕਦੇ ਚਮਚਿਆਂ ਨਾਲ ਲੂਣ ਨਹੀਂ ਸੀ ਪਾਉਂਦੀਆਂ, ਲੂਣ ਮਿਰਚ ਖੰਡ, ਉਹ ਹੱਥਾਂ ਦਾ ਉਹਨਾਂ ਦਾ ਟੱਚ ਸੀ ਤੇ ਉਹ ਕਦੇ ਮਿੱਠਾ ਵੱਧ ਘੱਟ ਨਹੀਂ ਹੋਇਆ ਸੀ।
ਅੰਦਾਜ਼ੇ ਨਾਲ, ਬਿਲਕੁਲ। ਜੀ।
ਜਦੋਂ ਤੁਸੀਂ ਡਿਜ਼ਾਈਨ ਬਣਾਉਂਦੇ ਹੋ, ਇਹਦਾ ਜਿਹੜਾ ਟੇਸਟ ਸਹੀ ਰਵੇ, ਮਿੱਠਾ ਵੱਧ ਘੱਟ ਨਾ ਹੋਵੇ, ਉਹਦੇ ਲਈ ਕੀ ਕੀ ਅੰਦਰੋਂ ਸੈਂਸਰ ਬੋਰਡ ਕਿਵੇਂ ਚੱਲਦਾ?
ਜੀ, ਬੜਾ ਵਧੀਆ ਸਵਾਲ ਹੈ, ਕਿਉਂਕਿ ਇਹ ਚੀਜ਼ ਨਾ ਫਿਰ ਐਕਸਪਰਟੀਜ਼ ਨਾਲ ਆਉਂਦੀ ਹੈ, ਐਕਸਪੀਰੀਅੰਸ ਨਾਲ ਆਉਂਦੀ ਹੈ। ਤੁਸੀਂ ਕਰੀ ਚਲੋ, ਤੁਹਾਡੇ ਤੋਂ ਗਲਤੀਆਂ ਵੀ ਹੋਣਗੀਆਂ। ਮੇਰੇ ਤੋਂ ਬਹੁਤ ਗਲਤੀਆਂ ਹੋਈਆਂ, ਮੇਰੇ ਇੰਨੇ ਜ਼ਿਆਦਾ ਡਿਜ਼ਾਈਨਸ ਇਸ ਤਰ੍ਹਾਂ ਦੇ ਜਿਹੜੇ ਡੈਡ ਆ, ਮੈਂ ਕਿਸੇ ਨੂੰ ਦਿਖਾਏ ਨਹੀਂ, ਕਿਉਂਕਿ ਮੈਨੂੰ ਲੱਗਦਾ ਕਿ ਉਹ ਮੇਰੇ ਸਟੈਪ ਸੀਗੇ, ਜਿੱਦਾਂ ਪੌੜੀ ਹੁੰਦੀ ਹੈ ਨਾ ਉੱਪਰ ਚੜ੍ਹਨ ਲਈ, ਉਹ ਲੈਡਰਸ ਇੱਦਾਂ ਦੀਆਂ ਪੌੜੀਆਂ ਸੀ ਜਿਨ੍ਹਾਂ ਨੇ ਮੈਨੂੰ ਮਦਦ ਕੀਤੀ ਆ। ਸੋ ਘਾਟਾ ਵਾਧਾ ਜਿਹੜਾ ਹੈਗਾ ਨਾ, ਉਹ ਤੁਹਾਨੂੰ ਬਹੁਤ ਕੁਝ ਜ਼ਿੰਦਗੀ 'ਚ ਸਿਖਾਉਂਦਾ।
ਮਾਂ-ਬਾਪ ਦੇ ਰੋਲ ਨੂੰ ਜਦੋਂ ਤੁਸੀਂ ਪਿੰਡ 'ਚ ਉੱਠ ਕੇ ਆਏ ਹੋ, ਖਾਸ ਕਰ ਕਿਵੇਂ ਕਿਵੇਂ ਦੇਖਦੇ ਹੋ?
ਬਹੁਤ ਹੀ ਛੋਟਾ ਜਿਹਾ ਪਿੰਡ ਹੈ ਨਾ, ਬੈਕਵਰਡ ਉਹਨਾਂ ਟਾਈਮਾਂ 'ਤੇ, ਕਿਉਂਕਿ ਪਾਕਿਸਤਾਨ ਤੋਂ ਉੱਜੜ ਕੇ ਆਏ ਹੈ ਨਾ, ਤੇ ਫਿਰ ਜਿੱਦਾਂ ਉਹਨਾਂ ਨੇ ਵਸੋਂ ਕੀਤੀ ਗ੍ਰੈਂਡ ਪੇਰੈਂਟਸ ਨੇ, ਫਿਰ ਮੇਰੇ ਫਾਦਰ ਸਾਹਿਬ ਚੰਡੀਗੜ੍ਹ ਆ ਗਏ ਸੀਗੇ ਹੈ ਨਾ, ਅਸੀਂ ਦੋ ਭੈਣਾਂ ਤੇ ਸਾਨੂੰ ਵੱਡਾ ਕੀਤਾ। ਪਰ ਉਹਨਾਂ ਸਮਿਆਂ 'ਤੇ ਅਰਲੀ ਨਾਈਨਟੀਜ਼ ਹੈ ਨਾ, ਜਦੋਂ ਫੀਮੇਲ ਫੀਟੀਸਾਈਡ ਇੰਨਾ ਜ਼ਿਆਦਾ ਸੀਗਾ, ਸੋ ਉਹਨਾਂ ਟਾਈਮਾਂ 'ਤੇ ਵੀ ਮੇਰੇ ਫਾਦਰ ਸਾਹਿਬ ਨੇ ਬਹੁਤ ਫਿਰਾਕ ਦਿਲੀ ਨਾਲ, ਬਹੁਤ ਦਲੇਰੀ ਨਾਲ ਸਾਨੂੰ ਵੱਡਾ ਕੀਤਾ, ਸਾਨੂੰ ਪੜ੍ਹਾਇਆ ਚੰਡੀਗੜ੍ਹ 'ਚ ਬਿਨਾਂ ਕਿਸੇ ਸਮਾਜ ਦੀ ਪਰਵਾਹ ਦੇ। ਔਰ ਉਹਨਾਂ ਨੇ, ਮੈਂ ਮਤਲਬ ਸਪੈਸ਼ਲ ਕਹਿਣਾ ਚਾਹੂੰਗੀ ਕਿ ਉਹਨਾਂ ਨੇ ਉਹਨਾਂ ਟਾਈਮਾਂ 'ਤੇ ਵੀ ਆਪਣੀ ਸਾਰੀ ਪ੍ਰੋਪਰਟੀ ਸਾਡੇ ਦੋ ਭੈਣਾਂ ਦੇ ਹਿੱਸੇ ਬਰਾਬਰ ਕਰਤੀ ਹੈ ਨਾ, ਡਿਸਟਰੀਬਿਊਟ ਟ੍ਰਾਂਸਫਰ ਕਰਤੀ। ਸੋ ਅੱਜ ਵੀ ਉਹ ਬਹੁਤ ਵੱਡਾ ਐਗਜ਼ਾਮਪਲ, ਅੱਜ ਦੀ ਡੇਟ 'ਚ ਵੀ ਇਸ ਤਰ੍ਹਾਂ ਦਾ ਕੋਈ ਐਗਜ਼ਾਮਪਲ ਨਹੀਂ ਹੈ। ਔਰ ਹਰਿਆਣਾ ਦੇ ਇੰਨੇ ਪਿਛੜੇ ਹੋਏ ਪਿੰਡ 'ਚ ਇਸ ਤਰ੍ਹਾਂ ਦਾ ਇੱਕ ਸਟੈਪ ਲੈਣਾ ਬਹੁਤ ਵੱਡੀ ਗੱਲ ਹੈ।
ਜੀ।
ਸੋ ਉਹ ਉਹਨਾਂ ਦਾ ਉਹ ਕੰਟਰੀਬਿਊਸ਼ਨ ਹੈਗਾ ਤੇ ਮੈਂ ਅੱਜ ਇੱਥੇ ਹੈਗੀ ਹਾਂ, ਉਹਨਾਂ ਦਾ ਇਸ ਤਰ੍ਹਾਂ ਦਾ ਸਪੋਰਟ ਰਿਹਾ ਤੇ ਮੈਂ ਇਹ ਕੁਝ ਬਣ ਸਕੀ ਹਾਂ।
ਜਦੋਂ ਕੋਈ ਚੀਜ਼ ਉਤਰਿਆ ਹੀ, ਡਿਜ਼ਾਈਨ ਉਤਰਿਆ, ਕਾਗਜ਼ 'ਤੇ ਬਣਾ ਲਿਆ, ਕਾਗਜ਼ ਤੋਂ ਬਾਅਦ ਉਹਨੂੰ ਪੂਰਾ ਕਿਸੇ ਦੇ ਪਹਿਨਾਉਣ ਤੱਕ ਦਾ ਡਿਜ਼ਾਈਨ ਹੈ ਜਿਹੜਾ, ਜਾਂ ਉਹਦੇ ਸਟੈਪਸ ਨੇ, ਪੌੜੀਆਂ ਕੀ ਨੇ?
ਬੜਾ ਹੀ ਲੰਬਾ ਸਫ਼ਰ ਹੈ। ਕਈ ਵਾਰੀ ਚੀਜ਼ ਉੱਥੇ ਹੀ ਰਹਿ ਜਾਂਦੀ ਹੈ, ਕਈ ਵਾਰੀ ਉਹ ਕੰਪਲੀਟ ਵੀ ਹੁੰਦੀ ਹੈ, ਪਰ ਤਕਰੀਬਨ ਕੋਸ਼ਿਸ਼ ਕਰੀਦੀ ਹੈ ਕਿ ਜੋ ਮਨ 'ਚ ਆਇਆ ਉਹਨੂੰ ਪੂਰਾ ਉਤਾਰਨਾ। ਤੇ ਉਹਦੇ ਵਿੱਚ ਬੜੀ ਸਾਰੀ ਇੰਸਪੀਰੇਸ਼ਨਸ ਜੋ ਤੁਸੀਂ ਮਤਲਬ ਦੇਖਦੇ ਹੋ ਆਉਂਦੇ ਜਾਂਦੇ, ਹੈ ਨਾ, ਤੁਰਦੇ ਫਿਰਦੇ, ਉਹ ਸਾਰੀਆਂ ਚੀਜ਼ਾਂ ਨੂੰ ਇੱਕ ਜਗ੍ਹਾ ਪੈਨ ਡਾਊਨ ਕਰਕੇ ਫਿਰ ਕਲਰਸ, ਉਹਨਾਂ ਨੂੰ ਕਲਰਸ ਦੀ ਸਿੰਕਰੋਨਾਈਜੇਸ਼ਨ ਕਿਸ ਤਰ੍ਹਾਂ ਰੱਖਣੀ ਹੈ, ਕੀ ਖਾਸ ਚੀਜ਼ਾਂ ਪਾਉਣੀਆਂ ਵੀ ਜੋ ਪਹਿਲਾਂ ਕੀਤੀਆਂ ਚੀਜ਼ਾਂ ਉਹਨਾਂ ਤੋਂ ਅਲੱਗ ਹੋਏ, ਉਹ ਸਾਰੀਆਂ ਚੀਜ਼ਾਂ ਨੂੰ ਕਰਕੇ ਫਿਰ ਇੱਕ ਡਿਜ਼ਾਈਨ ਇੱਕ ਫਾਰਮ ਲੈਂਦਾ। ਫਿਰ ਉਸ ਤੋਂ ਬਾਅਦ ਉਹਦੀ ਪਿਕਚਰਾਈਜੇਸ਼ਨ, ਕਿਵੇਂ ਉਹਨੂੰ ਫਿਲਮ ਕਰਨਾ ਹੈ, ਉਹਦਾ ਅੰਦਾਜ਼ ਕੀ ਹੋਣਾ ਚਾਹੀਦਾ, ਇੱਕ ਫੀਲ ਉਹਦੇ 'ਚ ਪਾਉਣਾ ਕਿ ਜੋ ਦੇਖ ਰਿਹਾ ਉਹਨੂੰ ਲੱਗੇ ਕਿ ਹਾਂ, ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈਗੀ ਆ ਉਹ ਮਨ ਨੂੰ ਕਲਿੱਕ ਕਰ ਰਹੀ ਹੈ।
ਹਿਸਟਰੀ ਦੇ ਤੁਸੀਂ ਸਟੂਡੈਂਟ ਰਹੇ ਹੋ, ਜੋ ਪੜ੍ਹਿਆ, ਦੇਖਿਆ, ਯਾਤਰਾਵਾਂ ਕੀਤੀਆਂ, ਕਹਿੰਦੇ ਨੇ ਸਬਰ ਤੇ ਸਫ਼ਰ ਬੰਦੇ ਨੂੰ ਬਹੁਤ ਕੁਝ ਸਿਖਾਉਂਦਾ ਹੈ।
ਜੀ। ਬਹੁਤ।
ਜਦੋਂ ਤੁਸੀਂ ਨੇੜੇ ਜਾਂਦੇ ਹੋ ਇਹਨਾਂ ਚੀਜ਼ਾਂ ਦੇ, ਡਿਜ਼ਾਈਨਸ ਦੇ ਵਿੱਚ ਇਹ ਸਬਰ, ਸਫ਼ਰ, ਐਜੂਕੇਸ਼ਨ ਨੂੰ ਡਿਜ਼ਾਈਨ ਦੇ ਵਿੱਚ ਕੀ ਹੈਲਪ ਕਰਦੇ ਨੇ?
ਸਾਰੀਆਂ ਚੀਜ਼ਾਂ ਦਾ ਤੁਹਾਡੇ ਜਿਹੜੇ ਮਤਲਬ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਕਿ ਕੋਈ ਵੀ ਡਿਜ਼ਾਈਨਰ ਕੰਮ ਕਰ ਰਿਹਾ, ਉਹਦਾ ਇੱਕ ਸਿਗਨੇਚਰ ਸਟਾਈਲ ਹੁੰਦਾ ਜੋ ਕਿ ਉਹਦੀ ਇੱਕ ਪਰਸਨਲ ਲਾਈਕਿੰਗ ਦਾ ਇਨਫਲੂਐਂਸ ਹੁੰਦਾ ਨਾ, ਤੁਹਾਡੀ ਪਰਸਨੈਲਿਟੀ ਤੁਹਾਡੇ ਕੰਮ 'ਚ ਰਿਫਲੈਕਟ ਹੁੰਦੀ ਹੈ। ਸੋ ਮੇਰੇ ਡਿਜ਼ਾਈਨਸ 'ਚ ਹਾਲਾਂਕਿ ਜੋ ਮੈਨੂੰ ਪਿਆਰ ਕਰਦੇ ਨੇ ਉਹ ਦੇਖ ਕੇ ਪਹਿਚਾਣ ਲੈਂਦੇ ਨੇ, ਮੈਂ ਕਦੀ ਇਸ ਤਰ੍ਹਾਂ ਦਾ ਲੇਬਲ, ਬੋਲਡ ਲੇਬਲਿੰਗ ਨਹੀਂ ਕੀਤੀ, ਪਰ ਉਹੀ ਗੱਲ ਹੈ ਨਾ ਕਿ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਨਾ, ਤੁਹਾਡਾ ਇੱਕ ਔਰਾ, ਤੁਹਾਡੀ ਇੱਕ ਪਰਸਨੈਲਿਟੀ ਉਹਦੇ 'ਚ ਰਿਫਲੈਕਟ ਹੁੰਦੀ ਹੈ। ਸੋ ਮੇਰੇ ਡਿਜ਼ਾਈਨਸ 'ਚ ਜਿਹੜਾ ਬੈਲੈਂਸ ਆਫ ਕਲਰਸ ਆ, ਕਿਉਂਕਿ ਮੇਰੇ ਕਲਰਸ ਦੇ ਉੱਪਰ ਬਹੁਤ ਜ਼ਿਆਦਾ ਵਾਚ ਰਹਿੰਦੀ ਕਿ ਮੈਂ ਬਹੁਤ ਅਲੱਗ-ਅਲੱਗ ਚੀਜ਼ਾਂ ਪੇਸ਼ ਕਰਾਂ। ਸ਼ੁਰੂ ਤੋਂ ਹੀ ਮੈਨੂੰ ਜੋ ਪਹਿਚਾਣ ਵੀ ਮਿਲੀ ਹੈ ਉਹ ਕਲਰਸ ਕਰਕੇ ਮਿਲੀ ਹੈ, ਅਲੱਗ-ਅਲੱਗ ਕਲਰਸ ਔਰ ਉਹਨਾਂ ਦੀ ਅਲੱਗ-ਅਲੱਗ ਸੈਟਿੰਗ। ਜੀ।
ਨਿਮਰਤ ਜੀ, ਜਦੋਂ ਬੰਦਾ ਕੁਝ ਬਣਾ ਕੇ ਲੈ ਕੇ ਆਉਂਦਾ, ਕਈ ਵਾਰੀ ਸਲੋ ਫੇਜ਼ ਆ ਜਾਂਦਾ, ਜਿਹਨੂੰ ਆਪਾਂ ਫੇਲੀਅਰ ਵੀ ਕਹਿ ਦਿੰਦੇ ਹਾਂ, ਵੈਸੇ ਤਾਂ ਸਟੈਪਸ ਹੁੰਦੇ ਨੇ।
ਜੀ।
ਜਦੋਂ ਇਸ ਤਰ੍ਹਾਂ ਦਾ ਫੇਜ਼ ਆਉਂਦਾ ਹੈ, ਮੰਨ ਲਓ ਡਿਜ਼ਾਈਨ ਲੈ ਕੇ ਆਉਂਦਾ, ਉਹ ਉਤਰਿਆ ਹੀ ਨਹੀਂ ਪੂਰੀ ਤਰ੍ਹਾਂ, ਆਇਆ ਹੀ ਨਹੀਂ ਦੁਨੀਆ 'ਚ, ਜਾਂ ਫੇਲੀਅਰ, ਉਹਦੇ ਵਿੱਚੋਂ ਆਪਦੇ ਆਪ ਨੂੰ ਕਿਵੇਂ ਕੱਢ ਕੇ ਬਾਹਰ ਲੈ ਕੇ ਆਉਂਦੇ?
ਹੂੰ ਬਿਲਕੁਲ, ਇਸ ਤਰ੍ਹਾਂ ਦਾ ਟਾਈਮ ਕਾਫੀ ਵਾਰ ਆਇਆ ਜਦੋਂ ਮੈਨੂੰ ਲੱਗਿਆ ਖੁਦ ਨੂੰ ਕਿ ਹੁਣ ਇੱਕ ਮਤਲਬ ਸਮਝ ਨਹੀਂ ਆ ਰਹੀ ਕਿ ਅੱਗੇ ਕਿੱਦਾਂ, ਹੈ ਨਾ, ਫਾਰਵਰਡ ਕਿੱਦਾਂ ਮੂਵ ਕਰਿਆ ਜਾਏ, ਕਿਉਂਕਿ ਇੰਨਾ ਕੰਪੀਟੀਸ਼ਨ ਹੈ ਔਰ ਤੁਹਾਨੂੰ ਆਪਣੇ ਵੀ ਬਹੁਤ ਸਾਰੇ ਚੈਲੰਜਸ ਹੈ। ਪਰ ਫਿਰ ਮੈਨੂੰ ਲੱਗਦਾ ਕਿ ਆਪਣੀ ਮੋਟੀਵੇਸ਼ਨ ਮੈਂ ਖੁਦ ਤੋਂ ਹੀ ਲੈਂਦੀ ਹਾਂ ਕਿ ਜਦੋਂ ਮੈਂ ਕੁਛ ਵੀ ਨਹੀਂ ਸੀਗੀ ਉਸ ਟਾਈਮ ਵੀ ਤੇ ਮੈਂ ਆਪਣੇ ਆਪ ਨੂੰ ਇਸ ਇਸ ਤਰ੍ਹਾਂ, ਹੈ ਨਾ, ਅੱਗੇ ਲੈ ਕੇ ਆਈ ਹਾਂ, ਤੇ ਹੁਣ ਜਦੋਂ ਮੈਨੂੰ ਇੰਨੇ ਲੋਕ ਮੇਰੇ ਨਾਲ ਖੜ੍ਹੇ ਨੇ, ਇੰਨਾ ਸਪੋਰਟ ਹੈ, ਇੰਨਾ ਪਿਆਰ ਹੈ, ਤੇ ਕਿਉਂ ਨਹੀਂ ਅੱਗੇ ਜਾ ਸਕਦੇ?
ਦੁਬਾਰਾ।
ਜੀ।
ਅੱਛਾ, ਦੁਬਾਰਾ ਜਦੋਂ ਵਾਪਸੀ ਕਰਨੀ ਹੈ, ਵਾਪਸੀ ਇਕੱਲੀ ਤੁਹਾਡੇ ਜਿਹੜਾ ਹੌਸਲਾ ਨਹੀਂ ਕਰਦਾ ਹੁੰਦਾ, ਵਾਪਸੀ ਕਰਨ ਲਈ ਕੀ ਕੁਛ ਕਰਨਾ ਪੈਂਦਾ ਹੈ ਕਿ ਤੁਹਾਡੀ ਜਿਹੜੀ ਰੂਹ ਹੈ, ਆਤਮਾ ਹੈ, ਦੁਬਾਰਾ ਰੀਚਾਰਜ ਹੋ ਕੇ ਫਿਰ ਉਤਰਦੀ ਹੈ?
ਜੀ। ਇਹ ਨਾ ਤੁਹਾਡੇ ਆਪਣੇ ਅੰਦਰ ਹੀ ਆਉਂਦਾ, ਇੱਕ ਟਾਈਮ ਆਉਂਦਾ ਜਦੋਂ ਤੁਹਾਨੂੰ ਨਾ ਪਹਿਲਾਂ ਪ੍ਰੋਬਲਮਸ ਪ੍ਰੋਬਲਮਸ ਵੱਡੀਆਂ ਲੱਗਦੀਆਂ, ਜਦੋਂ ਜਦੋਂ ਤੁਹਾਡਾ ਐਕਸਪੀਰੀਅੰਸ ਵੱਧਦਾ ਜਾਂਦਾ ਤੁਹਾਨੂੰ ਪ੍ਰੋਬਲਮਸ ਛੋਟੀਆਂ ਲੱਗਦੀਆਂ। ਪ੍ਰੋਬਲਮਸ ਹਮੇਸ਼ਾ ਉੱਥੇ ਹੀ ਹੁੰਦੀਆਂ ਨੇ, ਤੁਹਾਡੇ ਆਪਣੇ 'ਚ ਜਰਨ ਦੀ ਇੱਕ ਨਾ ਉਹ ਕਪੈਸਿਟੀ ਬਣ ਜਾਂਦੀ ਜਾਂ ਉਹਨੂੰ ਫੇਸ ਕਰਨ ਦਾ ਇੱਕ ਸਮਝ ਬਣ ਜਾਂਦੀ ਹੈ।
ਹੂੰ ਹੂੰ।
ਜੀ।
ਨੌਜਵਾਨ ਪੀੜ੍ਹੀ ਨੇ ਇੱਧਰ ਆਉਣਾ ਹੈ, ਕੋਈ ਕਹਿੰਦੇ ਨੇ ਨੁਕਤੇ, ਕੁਝ ਟਿਪਸ ਦਿਓ ਕਿ ਜਿਹੜੇ ਨੌਜਵਾਨ ਕੁੜੀਆਂ ਉਹ ਇੱਧਰ ਆਉਂਦੀਆਂ, ਤੁਸੀਂ ਦੋ ਭੈਣਾਂ ਹੋ ਤੇ ਛੋਟੇ ਜਿਹੇ ਪਿੰਡ ਚੋਂ ਤੁਸੀਂ ਜੰਮੇ ਪਲੇ ਹੋ ਤੇ ਇੱਥੋਂ ਇੱਕ ਮੁਕਾਮ ਹਾਸਲ ਕੀਤਾ ਇਸ ਖੇਤਰ 'ਚ, ਕੀ ਕਹਿਣਾ ਚਾਹੋਗੇ?
ਜੀ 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 ਬਿਲਕੁਲ। ਕੁੜੀਆਂ ਤੇ ਅੱਜ ਕੱਲ੍ਹ ਬਹੁਤ ਪ੍ਰੋਗਰੈਸਿਵ ਨੇ, ਬਟ ਮੈਂ ਮਤਲਬ ਉਹਨਾਂ ਦੇ ਐਂਬੀਸ਼ਨਸ ਨੂੰ ਦੇਖਦੇ ਹੋਏ ਮੈਂ ਕਹਿੰਦੀ ਹਾਂ ਕਿ ਮੇਰੀ ਸਾਰੇ ਪੇਰੈਂਟਸ ਨੂੰ ਅਪੀਲ ਆ ਕਿ ਜੇ ਤੁਹਾਡੀਆਂ ਬੇਟੀਆਂ ਨਾ, ਤਾਂ ਤੁਸੀਂ ਘਬਰਾਉਣਾ ਨਹੀਂ ਹੈ, ਕਿਉਂਕਿ ਇੰਨੇ ਸਾਲ ਪਹਿਲਾਂ ਜਦੋਂ ਮੇਰੇ ਫਾਦਰ ਸਾਹਿਬ ਨੇ ਪਿੰਡ ਚੋਂ, ਹੈ ਨਾ, ਹਮੇਸ਼ਾ ਬੜੀ ਫਰਾਖ ਦਿਲੀ ਨਾਲ ਹਮੇਸ਼ਾ ਸਮਾਜ ਨੂੰ ਫੇਸ ਕਰਦੇ ਹੋਏ ਹੈ ਨਾ, ਮੈਨੂੰ ਪੜ੍ਹਾਇਆ, ਮੇਰੀ ਸਿਸਟਰ ਨੂੰ ਪੜ੍ਹਾਇਆ। ਸੋ ਜਿੰਨਾ ਵੀ ਲੜਕੀਆਂ ਦੇ ਪੇਰੈਂਟਸ ਆ, ਉਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬੱਚਿਆਂ ਨੂੰ ਇੰਨੇ ਲਾਇਕ ਬਣਾਓ ਕਿ ਸਮਾਜ 'ਚ ਕੋਈ ਤੁਹਾਨੂੰ ਕੁਝ ਕਹਿ ਨਾ ਸਕੇ, ਉਹਨਾਂ ਨੂੰ ਇੰਨੇ ਕਾਬਿਲ ਬਣਾਓ ਕਿ ਤੁਹਾਨੂੰ ਸਭ ਨੂੰ ਮਾਣ ਹੋਏ ਕਿ ਸਾਡੀਆਂ ਬੇਟੀਆਂ।
ਕਿਆ ਬਾਤ ਹੈ।
ਜੀ
ਇਸ ਸਫ਼ਰ ਦੇ ਵਿੱਚ ਹਰ ਬੰਦਾ ਚਾਹੁੰਦਾ ਹੈ ਕਿ ਹਜੇ ਉਹ ਚੀਜ਼ ਨਹੀਂ ਬਣੀ ਜੋ ਮੈਂ ਬਣਾਉਣਾ ਚਾਹੁੰਦੀ।
ਜੀ
ਨਿਮਰਤ ਦੇ ਕੁਛ ਹੈ ਵੀ ਹਜੇ ਉਹ ਗੱਲ ਬਣੀ ਨਹੀਂ ਜੋ ਮੈਂ ਕਰਨਾ ਚਾਹੁੰਦੀ।
ਜੀ ਜੀ ਬਹੁਤ ਸਾਰੇ ਸੁਪਨੇ, ਮੈਂ ਦਿਨ ਰਾਤ ਨਾ ਆਪਣੇ ਕੰਮ ਨੂੰ ਹੀ ਅੱਗੇ ਰੱਖਦੀ ਹਾਂ। ਮਤਲਬ ਮੈਂ ਸੋਚਦੀ ਹਾਂ, ਖਾਂਦੀ ਹਾਂ, ਪੀਂਦੀ ਹਾਂ, ਮੈਨੂੰ ਹਰ ਟਾਈਮ ਮੇਰੇ ਕੰਮ 'ਚ ਮੇਰਾ ਕੰਮ ਜ਼ਿਹਨ 'ਚ ਮੇਰਾ ਕੰਮ ਹੁੰਦਾ ਕਿ ਮੈਂ ਹੁਣ ਕੀ ਕਰਨਾ ਨਵਾਂ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹੀ ਅੱਗੇ ਲੈ ਕੇ ਜਾਂਦੀਆਂ ਨੇ ਕਿ ਤੁਸੀਂ ਕੁਛ ਨਾ ਕੁਛ ਨਵੇਂ ਰਸਤੇ ਲੱਭਦੇ ਹੋ ਕਿ ਹੁਣ ਹੁਣ ਅੱਗੇ ਕੀ ਵੱਡਾ ਕਰਨਾ, ਕੀ ਸੁਪਨੇ ਪੂਰੇ ਕਰਨੇ ਆ।
ਟਾਰਗੇਟ ਕੀ ਹੈ? ਫਿਲਮ ਇੰਡਸਟਰੀ ਵੀ ਤੁਸੀਂ ਕਵਰ ਕਰ ਲਈ, ਬਹੁਤ ਸਾਰੇ ਆਰਟਿਸਟ ਜਿਹੜੇ ਤੁਹਾਡੇ ਡਿਜ਼ਾਈਨਸ ਮਾਣ ਚੁੱਕੇ ਆ, ਬਹੁਤ ਸਾਰੇ ਲੋਕ ਪਾਉਂਦੇ, ਅਗਾਂਹ ਕਿੱਧਰ ਨੂੰ ਜਾਣਾ ਹੈ?
ਜੀ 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 ਮੈਂ ਹਮੇਸ਼ਾ ਇਸੀ ਚੀਜ਼ ਦੀ ਖੁਸ਼ੀ ਮੈਨੂੰ ਮਹਿਸੂਸ ਹੁੰਦੀ ਹੈ ਕਿ ਮੈਨੂੰ ਜੋੜਿਆ ਜਾਏ ਕਿ ਪੰਜਾਬੀ ਪਹਿਰਾਵੇ ਨੂੰ ਅਗਰ ਕੋਈ ਲੈ ਕੇ ਆਏ ਇਸ ਤਰ੍ਹਾਂ ਕਿ ਜਿਹੜੀ ਉਹਨਾਂ ਦੀ ਇੱਕ ਆਲਰੇਡੀ ਇੱਕ ਗ੍ਰੇਸ ਐਂਡ ਵੈਲਿਊ ਸੀਗੀ, ਉਹਨੂੰ ਗਲੈਮਰਾਈਜ਼ ਕਰਕੇ ਲੋਕਾਂ ਦੇ ਦਿਲਾਂ ਦੇ ਕਰੀਬ ਕੀਤਾ ਔਰ ਉਹਦੇ ਵਿੱਚ ਮੁੜ ਜਾਨ ਪਾਈ ਹੈ, ਰਿਵਾਈਵਲ ਜਿਹਨੂੰ ਕਹਿੰਦੇ ਆ ਨਾ। ਤੇ ਇਹ ਚੀਜ਼ ਮੈਨੂੰ ਲੱਗਦਾ ਕਿ ਇਹਦੇ ਵਿੱਚ ਮੈਂ ਹਮੇਸ਼ਾ ਨਿਰੰਤਰ ਆਪਣਾ ਕੰਟਰੀਬਿਊਸ਼ਨ ਦਿੰਦੀ ਰਵਾਂਗੀ।
ਕਹਿੰਦੇ ਸੱਤ ਹੀ ਰੰਗ ਹੈ,
ਜੀ।
ਤੇ ਤੁਹਾਡੇ ਇੱਥੇ ਡਿਜ਼ਾਈਨਸ ਦੇ ਵਿੱਚ ਦੇਖਿਆ ਮੈਂ ਸੈਂਕੜੇ ਰੰਗ ਭਰੇ ਹੋਏ।
ਜੀ।
ਰੰਗ ਕਿੱਥੋਂ ਭਰਦੇ ਹੋ, ਰੰਗ ਕਿਵੇਂ ਚੁਣਦੇ ਹੋ,
ਰੰਗਾਂ ਦੀ ਨਾ, ਰੰਗ ਤੇ ਉਹੀ ਹੁੰਦੇ ਨੇ ਕੁਦਰਤ 'ਚ, ਹੈ ਨਾ, ਪਰ ਉਹਨਾਂ ਦੀ ਇੱਕ ਜਿਹੜੀ ਤੁਹਾਡਾ ਤੁਹਾਨੂੰ ਉਹਨਾਂ ਦੇ ਨਾਲ ਪਲੇ ਕਰਨਾ ਆ ਜਾਂਦਾ ਹੈ ਨਾ ਟਾਈਮ ਨਾਲ, ਤੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਫਿਰ ਆਪਸ 'ਚ ਜੋੜ ਕੇ ਦੇਖਦੇ ਹੋ, ਕਿਸ ਤਰ੍ਹਾਂ ਉਹਨਾਂ ਨੂੰ ਘਟਾਉਣਾ ਵਧਾਉਣਾ, ਉਹ ਟੋਨਸ ਦੇ ਉੱਪਰ ਵਰਕ ਕਰਦੀ ਹਾਂ ਮੈਂ ਹਮੇਸ਼ਾ।
ਕਿੰਨੇ ਕੁ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੈ,
ਬਹੁਤ ਸਾਰੀ ਵੱਡੀ ਟੀਮ ਹੈ ਮੇਰੀ ਜੋ ਮੇਰੇ ਨਾਲ ਜੁੜੀ ਹੋਈ ਹੈ, ਔਰ ਸਭ ਤੋਂ ਅੱਛੀ ਗੱਲ ਹੈ ਕਿ ਜੋ ਪਹਿਲੇ ਦਿਨ ਤੋਂ ਜੁੜਿਆ ਸੀ ਉਹ ਅੱਜ ਵੀ ਹੈਗਾ।
ਕਿਉਂ?
ਮੈਨੂੰ ਲੱਗਦਾ ਮੈਂ ਕਦੀ ਉਹਨਾਂ ਨੂੰ ਵਰਕਰ ਵਾਂਗੂ ਟਰੀਟ ਨਹੀਂ ਕੀਤਾ, ਮੇਰੇ ਪਰਿਵਾਰ ਦੇ ਹਿੱਸੇ ਨੇ। ਜੀ ਜੀ
ਇਹ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਪਹਿਲੇ ਦਿਨ ਤੁਹਾਡੇ ਨਾਲ ਸੀ ਤੇ ਹੁਣ ਵੀ ਨਾਲ ਹੈ, ਕਿਉਂਕਿ ਬੰਦੇ ਰੱਖਣੇ, ਬੰਦਿਆਂ ਨਾਲ ਨਿਰੰਤਰਤਾ ਰੱਖਣੀ ਇੱਕ ਆਪਣੇ ਆਪ 'ਚ ਚੁਣੌਤੀ ਹੈ।
ਜੀ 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 ਜੀ
ਕਿਹੜਾ ਗੁਣ ਹੈ ਫਿਰ ਤੁਹਾਡੇ 'ਚ ਚੰਗਾ ਜਿਹੜਾ?
ਬਸ ਪਿਆਰ ਲਈਦਾ ਤੇ ਵੰਡੀਦਾ। ਜਿੱਦਾਂ ਮੇਰੇ ਕੋਲ ਹੁਣ ਵੀ ਮੇਰੀ ਟੀਮ ਵੀ ਹੈ, ਸਟਾਫ ਵੀ ਹੈ, ਉਹ ਮੇਰੇ ਲਈ ਹਰ ਰੋਲ ਪਲੇ ਕਰਨ ਨੂੰ ਤਿਆਰ ਨੇ, ਹੈ ਨਾ। ਮੇਰੇ ਨਾਲ ਮੇਰੇ ਮਤਲਬ ਐਸ ਬਾਊਂਸਰਸ ਵੀ ਬਣ ਜਾਂਦੇ ਨੇ। ਉਹ ਕਹਿੰਦੇ ਮੈਮ ਸਾਨੂੰ ਖੁਸ਼ੀ ਹੁੰਦੀ ਹੈ, ਤੁਸੀਂ ਸਾਨੂੰ ਕੋਈ ਡਿਊਟੀ ਲਾ ਦਿਓ, ਤੁਹਾਡੇ ਪਰਿਵਾਰ 'ਚ ਕੋਈ ਫੰਕਸ਼ਨ ਹੈ ਅਸੀਂ ਉਹਦੇ 'ਚ ਵੀ ਮੌਜੂਦ ਹੋਵਾਂਗੇ। ਸੋ ਮੇਰਾ ਸਟਾਫ ਬਿਲਕੁਲ ਸਟਾਫ ਵਰਗਾ ਨਹੀਂ, ਉਹ ਮੇਰੇ ਪਰਿਵਾਰ ਦੇ ਹਿੱਸੇ ਨੇ।
ਤੁਹਾਡਾ ਕੰਮ ਕਿੰਨੇ ਘੰਟੇ ਦਿੰਦੇ ਹੋ, ਕਿੰਨੇ ਪਹਿਰ ਦਿੰਦੇ ਹੋ, ਕੀ ਕੀ ਕਰਦੇ ਹੋ?
ਹੁਣ ਟਾਈਮ ਬਹੁਤ ਜਾਂਦਾ ਹੈ ਬਿਲਕੁਲ ਇਸ ਕੰਮ 'ਚ, ਪਰ ਹੁਣ ਥੋੜ੍ਹਾ ਜਿਹਾ ਮੈਂ ਕੋਸ਼ਿਸ਼ ਕਰਦੀ ਹਾਂ ਕਿ ਕੁਛ ਟਾਈਮ ਆਪਣੇ ਲਈ ਵੀ, ਆਪਣੀ ਫੈਮਿਲੀ ਲਈ ਜ਼ਰੂਰ ਕੱਢਾਂ। ਸ਼ੁਰੂ 'ਚ ਮੈਂ ਤਿੰਨ ਚਾਰ ਸਾਲ ਇਸ ਤਰ੍ਹਾਂ ਦੀ ਮਿਹਨਤ ਕੀਤੀ ਹੈ ਵੀ ਤਿੰਨ ਸਾਲ 'ਚ ਵੀ ਮੈਂ ਛੇ ਸਾਲ ਦੀ ਮਿਹਨਤ ਕੀਤੀ ਹੈ। ਬਹੁਤ ਬਹੁਤ ਕੰਮ ਕੀਤਾ ਹੈ ਸ਼ੁਰੂ 'ਚ। ਜੀ
ਜੇ ਨਿਮਰਤ ਚੋਂ ਇੱਕ ਡਿਜ਼ਾਈਨਰ ਨੂੰ ਕੱਢ ਲਿਆ ਜਾਵੇ, ਪਿੱਛੇ ਕੀ ਰਹਿ ਜਾਂਦਾ?
ਜੀ।
ਕੀ ਕੀ ਹੋਰ ਕੀ ਕਰਦੇ ਹੋ, ਹੋਰ ਕੀ ਸ਼ੌਕ ਹੈ?
ਬਸ ਮੈਨੂੰ ਟ੍ਰੈਡੀਸ਼ਨਲ ਜਿਹੜੇ ਪੰਜਾਬੀ ਗਾਣੇ ਸੁਣਨਾ, ਫੋਕ ਮਿਊਜ਼ਿਕ, ਉਹਦੇ ਨਾਲ ਲਗਾਵ ਹੈ, ਉਹਦੇ ਨਾਲ ਪਿਆਰ ਹੈ। ਉਹਦੇ 'ਚੋਂ ਵੀ ਬੜੇ ਆਈਡੀਆਜ਼ ਮਿਲਦੇ ਨੇ ਕਿਉਂਕਿ ਸਾਡੇ ਸੱਭਿਆਚਾਰ ਨਾਲ ਜੁੜਿਆ ਨਾ ਫੋਕ, ਸਾਡੀਆਂ ਸਿੰਗਿੰਗ ਜਿਹੜੀ ਹੈਗੀ ਆ।
ਜੇ ਨਿਮਰਤ ਡਿਜ਼ਾਈਨਰ ਨਾ ਹੁੰਦੀ ਕੀ ਹੁੰਦੀ?
ਜੀ। ਫਿਰ ਮੈਂ ਲੈਕਚਰਰ ਹੀ ਹੁੰਦੀ। ਜੀ।
ਅੱਛਾ, ਇਹ ਵੀ ਇੱਕ ਸੁਪਨਾ ਸੀ।
ਹਾਂਜੀ ਹਾਂਜੀ, ਮੈਂ ਐਕੈਡੈਮਿਕਸ 'ਚ ਹੀ ਸ਼ੁਰੂ ਤੋਂ ਹੀ ਸਟਰੋਂਗ ਸੀ ਤੇ ਮੈਂ ਅੱਗੇ ਵੀ। ਜੀ
ਅੱਜ ਜਦੋਂ ਇਸ ਮੁਕਾਮ ਤੇ ਆ ਕੇ ਵੇਖਦੇ ਹੋ, ਆਪਦੇ ਪਿੱਛੇ ਨੂੰ ਉਸ ਪਿੰਡ ਜਾਂਦੇ ਹੋ, ਦੇਖਦੇ ਹੋ ਵੀ ਨਿਮਰਤ ਨੇ ਕਦੇ ਸੋਚਿਆ ਸੀ ਕਿ ਡਿਜ਼ਾਈਨਰ ਬਣੂਗੀ?
ਜੀ।
ਇਹ ਬੀ ਕਿੱਥੋਂ ਆਇਆ? ਇਹ ਬੀ ਜਿਹੜਾ ਹੁਣ ਬੋਹੜ ਬਣ ਗਿਆ, ਕਿੱਥੋਂ ਆਇਆ?
ਅ ਬਸ ਜਿਸ ਤਰ੍ਹਾਂ ਲੜਕੀਆਂ ਦਾ ਸ਼ੌਂਕ ਹੁੰਦਾ ਨਾ ਖੁਦ ਤਿਆਰ ਹੋਣਾ, ਫੱਬਣਾ, ਸਜਣਾ, ਉਹਦੇ ਚੋਂ ਹੀ ਨਿਕਲ ਕੇ ਆਇਆ ਕਿ ਮੈਂ ਬਸ ਇੱਕ ਦਿਨ, ਕਿਉਂਕਿ ਮੈਨੂੰ ਡਰਾਇੰਗ ਦਾ, ਪੇਂਟਿੰਗ ਦਾ ਵੀ ਸ਼ੌਂਕ ਸੀ, ਕੁਝ ਸਕੈਚ ਕਰ ਰਹੀ ਸੀ ਹੈ ਨਾ, ਤੇ ਮੈਂ ਆਪਣੇ ਸਿਸਟਰ ਇੱਕ ਮਤਲਬ ਕਜ਼ਨ ਨੂੰ ਭੇਜਿਆ ਤੇ ਉਹ ਬਹੁਤ ਇੰਪ੍ਰੈਸ ਹੋਏ, ਉਹ ਕਹਿੰਦੇ ਕੁਛ ਇਹਨੂੰ ਬਣਾਓ, ਬਣਾ ਕੇ ਦਿਖਾਓ। ਫਿਰ ਮੈਂ ਬਣਾਇਆ, ਫਿਰ ਮੈਂ ਪਾਇਆ ਵੀ, ਸਭ ਨੇ ਕੰਪਲੀਮੈਂਟ ਕੀਤਾ। ਸੋ ਉੱਥੋਂ ਮੈਨੂੰ ਲੱਗਦਾ ਉਹ ਸ਼ੁਰੂਆਤ ਹੋਣੀ ਸੀਗੀ। ਜੀ।
ਰੋਲ ਮਾਡਲ ਜਾਂ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਕਿਹਨੂੰ ਮੰਨਦੇ?
ਟਰਨਿੰਗ ਪੁਆਇੰਟ ਜਿੱਦਾਂ ਮੈਨੂੰ ਲੱਗਦਾ ਕਿ ਮੈਂ ਜਿਸ ਤਰ੍ਹਾਂ ਇੱਕ ਇੰਸਪੀਰੇਸ਼ਨ ਬਣ ਸਕੀ ਹਾਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੰਸਪੀਰੇਸ਼ਨਸ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਜਦੋਂ ਤੁਸੀਂ ਕਿਸੇ ਲਈ ਇੰਸਪੀਰੇਸ਼ਨ ਬਣਦੇ ਹੋ ਨਾ, ਤੇ ਤੁਸੀਂ ਬਹੁਤ ਸਾਰੇ ਬਦਲਾਵ ਲੈ ਕੇ ਆਉਂਦੇ ਹੋ ਸਮਾਜ 'ਚ। ਤੇ ਅੱਗੇ ਜਿਹੜੇ ਮੈਨੂੰ ਇੰਸਪਾਇਰ ਕਰਦੇ ਨੇ, ਮੈਂ ਉਹਨਾਂ ਵੱਲ ਇਸ ਤਰ੍ਹਾਂ ਹੀ ਵੇਖਦੀ ਹਾਂ ਕਿ ਉਹਨਾਂ ਦਾ ਅਗਰ ਕੰਟਰੀਬਿਊਸ਼ਨ ਇਸ ਤਰ੍ਹਾਂ ਦਾ ਨਾ ਹੁੰਦਾ ਤੇ ਸ਼ਾਇਦ ਮੈਂ ਵੀ ਨਾ ਉੱਠਦੀ। ਸੋ ਹਰ ਇਨਸਾਨ ਲਈ ਹਰ ਇਨਸਾਨ ਇੱਕ ਜ਼ਰੀਆ ਬਣਦਾ। ਸੋ ਜ਼ਰੂਰ ਸਭ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਹਮੇਸ਼ਾ ਸਮਝਦੀ ਹਾਂ ਕਿ ਇੱਕ ਦੂਸਰੇ ਨਾਲ ਸਾਨੂੰ ਅੱਗੇ, ਸਪੈਸ਼ਲੀ ਫੀਮੇਲਸ ਨੂੰ, ਪਤਾ ਨਹੀਂ ਸ਼ਾਇਦ ਹਮੇਸ਼ਾ ਇਹ ਸੋਚਿਆ ਜਾਂਦਾ ਹੈ ਕਿ ਲੜਕੀਆਂ ਇੱਕ ਦੂਸਰੇ ਨੂੰ ਸਪੋਰਟ ਘੱਟ ਕਰਦੀਆਂ ਨੇ, ਪਰ ਮਤਲਬ ਅਗਰ ਆਪਾਂ ਠਾਣ ਲਈਏ ਕਿ ਆਪਾਂ ਸਾਰਿਆਂ ਨੇ ਇੱਕ ਦੂਸਰੇ ਨੂੰ ਸਪੋਰਟ ਕਰਨਾ, ਚਾਹੇ ਉਹ ਬਿਜ਼ਨਸ 'ਚ ਹੈਗੀਆਂ, ਚਾਹੇ ਉਹ ਕਿਸੇ ਵੀ ਫੀਲਡ 'ਚ ਹੈ, ਤੇ ਉਹ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ।
ਕੋਈ ਮੈਸੇਜ ਦੇਣਾ ਚਾਹੋ ਨੌਜਵਾਨ ਪੀੜ੍ਹੀ ਨੂੰ?
ਬਸ ਇਹੀ, ਲੜਕੀਆਂ ਤੇ ਵੈਸੇ ਹੀ ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਅੱਜ ਕੱਲ੍ਹ ਔਰ ਬਹੁਤ ਸੋਹਣਾ ਕੰਮ ਕਰ ਰਹੀਆਂ ਨੇ, ਇਸੇ ਤਰ੍ਹਾਂ ਲੱਗੇ ਰਹਿਣ। ਅਗਰ ਤੁਹਾਡੇ ਕੋਲ ਟੈਲੈਂਟ ਹੈ, ਤੁਸੀਂ ਵੇਟ ਨਾ ਕਰੋ ਕਿ ਤੁਹਾਡੇ ਕੋਲ ਬਹੁਤ ਸਾਰਾ ਕੈਪੀਟਲ ਹੋਏ ਜਾਂ ਤੁਹਾਡੇ ਕੋਲ ਬਹੁਤ ਸਾਰੀਆਂ ਕੋਈ ਬੈਕਅਪ ਹੋਏ ਕਿ ਤੁਹਾਡੇ ਹੈ ਨਾ ਕੋਈ ਸੈਲੀਬ੍ਰਿਟੀ ਤੁਹਾਡੇ ਆਊਟਫਿਟਸ ਪਾਏ, ਤੁਸੀਂ ਆਪਣਾ ਕੰਮ ਵਧੀਆ ਕਰੋ।
ਕਿੰਨੇ ਤੋਂ ਸ਼ੁਰੂ ਕੀਤਾ ਜੀ ਤੁਸੀਂ?
ਕਿੰਨਾ ਤੋਂ ਸ਼ੁਰੂ ਕੀਤਾ ਸੀ?
ਕਿੰਨੇ ਤੋਂ ਸ਼ੁਰੂ ਕੀਤਾ?
ਆ ਕਿੰਨੇ ਫਾਈਵ ਥਾਊਸੈਂਡ ਦੀ ਇਨਵੈਸਟਮੈਂਟ ਤੋਂ।
ਪੰਜ ਹਜ਼ਾਰ ਤੋਂ।
ਜੀ ਜੀ ਜੀ।
ਅੱਛਾ, ਇਹ ਇਹ ਵੀ
ਉਹ ਵੀ ਮੇਰੀ ਪਰਸਨਲ ਅਰਨਿੰਗ ਸੀ। ਮੈਂ ਮੈਂ ਜੇ ਆਰ ਐਫ ਕਲੀਅਰ ਕੀਤਾ ਸੀ, ਮੈਨੂੰ ਇੱਕ ਯੂਨੀਵਰਸਿਟੀ ਵੱਲੋਂ ਸਕਾਲਰਸ਼ਿਪ ਜੀ ਯੂ ਜੀ ਸੀ ਵੱਲੋਂ ਮਿਲ ਰਹੀ ਸੀ ਤੇ ਉਹਦੇ ਚੋਂ ਫਾਈਵ ਥਾਊਸੈਂਡ ਸਪੇਅਰ ਕਰਕੇ ਮੈਂ ਇਸ ਕੰਮ ਤੇ ਲਾਇਆ ਸੀ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਤੁਹਾਡਾ ਸਫ਼ਰ ਤੇ ਤੁਹਾਡੇ ਡਿਜ਼ਾਈਨ ਲੋਕਾਂ ਦਾ ਮਨ ਜਿਹੜਾ ਜਿੱਤਦੇ ਰਹਿਣ, ਤੇ ਤੁਸੀਂ ਇਸ ਤਰ੍ਹਾਂ ਹੀ ਡਿਜ਼ਾਈਨਸ ਜਿਹੜੇ ਕਰਦੇ।
ਜੀ, thank you.
ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਕਿਤੇ ਨਾ ਕਿਤੇ ਆਪਣੇ ਆਪ ਦੇ ਜਿਹੜੇ ਪੈੜਾਂ ਛੱਡਦੀ ਹੈ, ਤੇ ਉਹ ਪੈੜਾਂ 'ਚ ਪੈਰ ਧਰ ਕੇ ਲੋਕ ਅੱਗੇ ਆਉਂਦੇ ਨੇ, ਸਿੱਖਦੇ ਨੇ। ਸੋ ਸਾਨੂੰ ਇੱਕ ਛੋਟੇ ਜਿਹੇ ਪਿੰਡ 'ਚੋਂ ਉੱਠ ਕੇ ਇਹਨਾਂ ਨੇ ਇੱਥੋਂ ਆਪਣਾ ਮੁਕਾਮ ਹਾਸਲ ਕੀਤਾ ਹੈ। ਇਸ ਮੁਕਾਮ ਦੀਆਂ ਜਿਹੜੀਆਂ ਪੈੜਾਂ ਹੈ, ਉਹਦੇ ਵਿੱਚ ਪੈਰ ਧਰ ਕੇ ਨੌਜਵਾਨ ਪੀੜ੍ਹੀ ਆਵੇ। ਖੁੱਲ੍ਹਾ ਅਸਮਾਨ ਹੈ, ਸਭ ਦੀ ਸਾਂਝੀ ਧਰਤੀ ਹੈ, ਅਸਮਾਨ ਸਭ ਦਾ ਹੈ, ਹਵਾ ਪਾਣੀ ਸਭ ਦੇ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।